ਸੁੱਖ ਤੇ ਦੁੱਖ, ਉਤਰਾਅ ਚੜ੍ਹਾਅ ਸਾਡੀ ਸਾਰਿਆਂ ਦੀ ਜ਼ਿੰਦਗੀ ਦਾ ਇੱਕ ਅਟੁੱਟ ਹਿੱਸਾ ਹੁੰਦੇ ਨੇ ਤੇ ਅਸੀਂ ਸਾਰੇ ਹੀ ਇਹਨਾਂ ਭਾਵਨਾਵਾਂ ਨੂੰ ਸਮੇਂ-ਸਮੇਂ ਤੇ ਮਹਿਸੂਸ ਕਰਦੇ ਹਾਂ। ਪਰ ਕੁਦਰਤ ਦਾ ਨਿਯਮ ਆ ਕਿ ਰਾਤ ਕਿੰਨੀ ਵੀ ਗਹਿਰੀ, ਕਾਲੀ ਜਾਂ ਭਿਆਨਕ ਕਿਉਂ ਨਾ ਹੋਵੇ, ਆਖਰਕਾਰ ਦਿਨ ਚੜ੍ਹਦਿਆਂ ਹੀ ਰੌਸ਼ਨੀ ਨੇ ਚਾਰੇ ਪਾਸੇ ਚਾਨਣ ਫੈਲਾ ਦੇਣਾ। ਦਿਨ ਤੇ ਰਾਤ, ਰਾਤ ਤੇ ਦਿਨ, ਇਸ ਚੱਕਰ ਵਾਂਗ ਹੀ ਸਾਡੀ ਜ਼ਿੰਦਗੀ ਵਿੱਚ ਦੁੱਖ ਤੇ ਸੁੱਖ ਦਾ ਵਾਰੋ-ਵਾਰ ਆਉਣਾ ਜਾਣਾ ਲੱਗਿਆ ਰਹਿੰਦਾ ਵਾ। ਸੋ ਦੋਸਤੋ, ਹਮੇਸ਼ਾ ਯਾਦ ਰੱਖਿਓ ਕਿ ਹਾਲਾਤ ਭਾਵੇਂ ਜਿਵੇਂ ਮਰਜ਼ੀ ਦੇ ਹੋਣ, ਪਰਮਾਤਮਾ ਦੇ ਨਾਂ ਤੇ ਅਰਦਾਸ ਦਾ ਪੱਲਾ ਕਦੇ ਨਹੀਂ ਛੱਡਣਾ। ਉਸ ਰੱਬ ਨੇ ਜੇ ਸਮੱਸਿਆ ਬਣਾਈ ਆ ਤਾਂ ਉਸ ਦਾ ਹੱਲ ਵੀ ਜ਼ਰੂਰ ਬਣਾਇਆ ਹੁੰਦਾ। Punjabi ਦੇ ਸਿਰਮੌਰ ਕਵੀ ਡਾਕਟਰ ਸੁਰਜੀਤ ਪਾਤਰ ਜੀ ਨੇ ਆਪਣੀ ਕਵਿਤਾ ਵਿੱਚ ਕਿਹਾ ਵਾ ਕਿ ਨ੍ਹੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਰਾਤ ਨਾ ਸੋਚੇ ਕਿ ਸੂਰਜ ਮਰ ਗਿਆ ਹੈ। ਬਾਲ ਜੋਤਾਂ ਜ਼ਿੰਦਗੀ ਦੀ ਮਾਣ ਮੱਤੀਆਂ, ਉੱਠ ਜਗਾ ਦੇ ਮੋਮਬੱਤੀਆਂ, ਉੱਠ ਜਗਾ ਦੇ ਮੋਮਬੱਤੀਆਂ। ਦੋਸਤੋ, ਆਪਣੀ ਅੱਜ ਦੀ ਕਹਾਣੀ ਵਿੱਚ ਵੀ ਸੁਰਮੁਖ ਨਾਂ ਦਾ ਮੁੱਖ ਪਾਤਰ ਕੁਝ ਐਸੇ ਤਰ੍ਹਾਂ ਹੀ ਚੰਗੇ ਮਾੜੇ ਸਮੇਂ ਨੂੰ ਹੰਢਾਉਂਦਾ ਹੋਇਆ ਅੱਗੇ ਵਧਦਾ। ਤੇ ਆਓ ਜਾਣੀਏ ਕਿ ਉਸ ਨਾਲ ਅਜਿਹਾ ਕੀ ਵਾਪਰਿਆ ਜਿਸ ਨੇ ਉਹਦੀ ਜ਼ਿੰਦਗੀ ਹਿਲਾ ਕੇ ਰੱਖ ਦਿੱਤੀ। ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਹੋਰਾਂ ਨੂੰ ਵੀ ਨਾਲ ਜੋੜਨ ਲਈ ਉਤਸ਼ਾਹਤ ਤੇ ਸ਼ੇਅਰ ਕਰੋ ਇਹ ਵੀਡੀਓ ਨੂੰ। ਸੋ ਦੋਸਤੋ, ਸੁਰਮੁਖ ਨਾਂ ਦਾ ਇਹ ਹੋਣਹਾਰ ਤੇ ਸਹਿਜ ਵਿਦਿਆਰਥੀ 6ਵੀਂ ਜਮਾਤ ਵਿੱਚ ਪੜ੍ਹਦਾ ਸੀ। ਹਮੇਸ਼ਾ ਅਵਲ ਦਰਜੇ ਤੇ ਆਉਣ ਵਾਲਾ ਸੁਰਮੁਖ ਆਪਣੀ ਤੇਜ਼ ਬੁੱਧੀ ਤੇ ਡੂੰਘੀ ਸਮਝ ਕਰਕੇ ਸਾਰੇ ਹੀ ਵਿਦਿਆਰਥੀਆਂ ਤੇ ਅਧਿਆਪਕਾਂ ਵਿੱਚ ਬਹੁਤ ਪ੍ਰਸਿੱਧ ਸੀ। ਸੁਰਮੁਖ ਨੂੰ ਆਪਣੇ ਪਾਠਕ੍ਰਮ ਤੋਂ ਬਾਹਰ ਵੱਖੋ ਵੱਖ ਵਿਸ਼ਿਆਂ ਬਾਰੇ ਜਾਣਕਾਰੀ ਹਾਸਲ ਕਰਨ ਦਾ ਬਹੁਤ ਸ਼ੌਕ ਸੀ, ਜਿਸ ਕਰਕੇ ਉਹ ਵਾਧੂ ਖੋਜਾਂ ਜਾਂ ਪ੍ਰੋਜੈਕਟਾਂ ਵਿੱਚ ਰੁੱਝਿਆ ਰਹਿੰਦਾ। ਉਸ ਦੀ ਇੱਕ ਖਾਸੀਅਤ ਸੀ ਕਿ ਉਹ ਆਪਣੇ ਅਧਿਆਪਕਾਂ ਤੇ ਸਾਥੀਆਂ ਨਾਲ ਹਮੇਸ਼ਾ ਨਰਮ ਭਾਸ਼ਾ ਦੀ ਵਰਤੋਂ ਕਰਦਾ, ਹਮੇਸ਼ਾ ਬੜੇ ਪਿਆਰ ਨਾਲ ਬੋਲਦਾ। ਉਹ ਹਮੇਸ਼ਾ ਆਪਣੇ ਸਹਿਪਾਠੀਆਂ ਦੀ ਪੜ੍ਹਾਈ ਤੇ ਪ੍ਰੋਜੈਕਟਾਂ ਵਿੱਚ ਮਦਦ ਕਰਨ ਲਈ ਤਿਆਰ ਰਹਿੰਦਾ ਸੀ। ਸਤੰਬਰ ਮਹੀਨੇ ਦੇ ਇਮਤਿਹਾਨ ਖਤਮ ਹੋ ਗਏ ਸਨ ਤੇ ਹੁਣ ਵੇਲਾ ਸੀ ਨਤੀਜਿਆਂ ਦਾ। ਸਾਰੇ ਹੀ ਵਿਦਿਆਰਥੀ ਜਾਣਦੇ ਸਨ ਕਿ ਹਰ ਵਾਰ ਦੀ ਤਰ੍ਹਾਂ ਸੁਰਮੁਖ ਨੇ ਸਭ ਤੋਂ ਵੱਧ ਅੰਕ ਹਾਸਲ ਕਰਕੇ ਪਹਿਲਾ ਦਰਜਾ ਹਾਸਲ ਕੀਤਾ ਹੋਣਾ, ਪਰ ਅਚਾਨਕ ਹੀ ਸਾਰੇ ਉਦੋਂ ਹੈਰਾਨ ਰਹਿ ਗਏ ਜਦੋਂ ਉਮੀਦ ਤੋਂ ਉਲਟ ਇਹ ਪਤਾ ਲੱਗਾ ਵਈ ਇਸ ਵਾਰ ਸੁਰਮੁਖ ਉਹਨਾਂ ਪਹਿਲੇ ਵਿਦਿਆਰਥੀਆਂ ਵਿੱਚ ਨਹੀਂ ਸੀ। ਸਮੇਂ ਦੇ ਨਾਲ-ਨਾਲ ਸੁਰਮੁਖ ਲਈ ਜ਼ਿੰਦਗੀ ਨੇ ਅਚਾਨਕ ਹੀ ਇੱਕ ਮੋੜ ਲੈ ਲਿਆ ਤੇ ਹਾਲਾਤ ਹੋਰ ਖਰਾਬ ਹੋ ਗਏ। ਸੁਰਮੁਖ ਕਈ ਦਿਨ ਸਕੂਲ ਵੀ ਨਹੀਂ ਆਇਆ।
ਸੁਰਮੁਖ ਦੀ ਜਮਾਤ ਵਿੱਚ ਉਸੇ ਦਾ ਇੱਕ ਸਹਿਪਾਠੀ ਸੀ, ਜਿਸ ਦਾ ਨਾਂ ਫਤਿਹ ਸਿੰਘ ਸੀ। ਫਤਿਹ ਬਹੁਤ ਹੀ ਸ਼ਰਾਰਤੀ, ਹੌਸਲੇ ਵਾਲਾ ਤੇ ਹਾਜ਼ਰ ਜਵਾਬ ਵਿਦਿਆਰਥੀ ਵਜੋਂ ਜਾਣਿਆ ਜਾਂਦਾ ਸੀ। ਫਤਿਹ ਨੇ ਸੁਰਮੁਖ ਦੀ ਜ਼ਿੰਦਗੀ ਵਿੱਚ ਚੱਲ ਰਹੇ ਵਰਤਾਰੇ ਨੂੰ ਮਹਿਸੂਸ ਕਰਦਿਆਂ ਸਹੀ ਹਾਲਾਤ ਜਾਣਨ ਦਾ ਯਤਨ ਕੀਤਾ। ਬਹੁਤ ਕੋਸ਼ਿਸ਼ਾਂ ਤੋਂ ਬਾਅਦ ਫਤਿਹ ਨੂੰ ਪਤਾ ਲੱਗਾ ਕਿ ਸੁਰਮੁਖ ਦੇ ਪਿਤਾ ਜੀ ਨੂੰ ਉਹਨਾਂ ਦੇ ਕਾਰੋਬਾਰ ਵਿੱਚ ਭਾਰੀ ਘਾਟੇ ਦਾ ਸਾਹਮਣਾ ਕਰਨਾ ਪਿਆ ਸੀ ਤੇ ਹੁਣ ਉਹਨਾਂ ਦੀ ਵਿੱਤੀ ਹਾਲਤ ਬਹੁਤ ਖਰਾਬ ਸੀ। ਇਹਦੇ ਨਤੀਜੇ ਵਜੋਂ ਸੁਰਮੁਖ ਇਸ ਵਾਰ ਸਕੂਲ ਦੀ ਫੀਸ ਵੀ ਨਹੀਂ ਭਰ ਸਕਿਆ ਤੇ ਸਾਰਾ ਹੀ ਪਰਿਵਾਰ ਆਪਣਾ ਗੁਜ਼ਾਰਾ ਚਲਾਉਣ ਲਈ ਸੰਘਰਸ਼ ਕਰ ਰਿਹਾ ਸੀ। ਤਣਾਅ ਦੇ ਇਹਨਾਂ ਹਾਲਾਤਾਂ ਨੇ ਸੁਰਮੁਖ ਦੀ ਪੜ੍ਹਾਈ ਨੂੰ ਵੀ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੱਤਾ। ਫਤਿਹ ਨੇ ਜਾਣ ਲਿਆ ਸੀ ਕਿ ਵਿੱਤੀ ਮੁਸੀਬਤ ਉਸ ਦੇ ਦੋਸਤ ਦੀ ਪੜ੍ਹਾਈ ਤੇ ਹੌਸਲੇ ਦੋਵਾਂ ਨੂੰ ਪ੍ਰਭਾਵਿਤ ਕਰ ਰਹੀ ਸੀ। ਸੁਰਮੁਖ ਦੀ ਇਸ ਦੁਰਦਸ਼ਾ ਨੂੰ ਵੇਖ ਫਤਿਹ ਕੁਝ ਨਾ ਕੁਝ ਹੱਲ ਕੱਢਣ ਲਈ ਸੋਚਣ ਲੱਗ ਪਿਆ। ਦੋਸਤੋ, ਤੁਸੀਂ ਵੀ ਕਦੇ ਨਾ ਕਦੇ ਆਪਣੀ ਜ਼ਿੰਦਗੀ ਵਿੱਚ ਆਲੇ ਦੁਆਲੇ ਯਕੀਨਨ ਕਿਸੇ ਅਜਿਹੇ ਵਿਅਕਤੀ ਜਾਂ ਇਨਸਾਨ ਨੂੰ ਵੇਖਿਆ ਹੋਵੇਗਾ ਜੋ ਆਉਣ ਵਾਲੇ ਸਮੇਂ ਵਿੱਚ ਜਾਂ ਤੁਸੀਂ ਆਉਣ ਵਾਲੇ ਸਮੇਂ ਵਿੱਚ ਵੇਖੋਗੇ ਜਿਹੜਾ ਹੁਣ ਪਹਿਲਾਂ ਵਾਂਗ ਨਹੀਂ ਰਿਹਾ ਜਾਂ ਉਸ ਦਾ ਵਿਵਹਾਰ ਥੋੜ੍ਹਾ ਬਦਲ ਗਿਆ ਹੋਵੇ। ਤੁਸੀਂ ਜ਼ਰੂਰ ਕੋਸ਼ਿਸ਼ ਕਰਿਓ, ਜੇ ਸੰਭਵ ਹੋਵੇ ਤਾਂ ਨਜ਼ਰਅੰਦਾਜ਼ ਕਰਨ ਦੀ ਥਾਂ ਤੁਸੀਂ ਕਿਸੇ ਪਾਸੋਂ ਉਸ ਦੀ ਕੋਈ ਮਦਦ ਕਰ ਸਕੋ। ਕਹਾਣੀ ਚਲੋ ਅੱਗੇ ਵਧਾਉਂਦੇ ਹਾਂ। ਪਤਾ ਲੱਗਾ ਕਿ ਫਤਿਹ ਇੱਕ ਅਜਿਹੇ ਪਰਿਵਾਰ ਨਾਲ ਸੰਬੰਧ ਰੱਖਦਾ ਸੀ ਜਿੱਥੇ ਉਸ ਨੇ ਆਪਣੇ ਘਰ ਦੇ ਵੱਡਿਆਂ ਤੋਂ ਹਮੇਸ਼ਾ ਹੀ ਕਹਾਣੀਆਂ ਰਾਹੀਂ ਦਿਆਲਤਾ, ਪਿਆਰ, ਨਿਮਰਤਾ, ਸੇਵਾ ਤੇ ਹੌਸਲੇ ਨਾਲ ਭਰੀਆਂ ਕਥਾ ਸੁਣੀਆਂ ਤੇ ਕਹਾਣੀਆਂ ਸੁਣੀਆਂ ਹੋਈਆਂ ਸਨ। ਫਤਿਹ ਹਮੇਸ਼ਾ ਹੀ ਆਪਣੀਆਂ ਸ਼ਰਾਰਤੀ ਹਰਕਤਾਂ ਲਈ ਜਾਣਿਆ ਜਾਂਦਾ ਸੀ, ਪਰ ਉਸ ਕੋਲ ਇੱਕ ਵੱਡਾ ਦਿਲ ਤੇ ਇੱਕ ਲੋੜਵੰਦਾਂ ਦੀ ਮਦਦ ਕਰਨ ਵਰਗੀਆਂ ਕਦਰਾਂ ਕੀਮਤਾਂ ਦਾ ਖਜ਼ਾਨਾ ਵੀ ਸੀ। ਇੰਨਾ ਹੀ ਕਦਰਾਂ ਕੀਮਤਾਂ ਤੋਂ ਪ੍ਰੇਰਿਤ ਹੋ ਕੇ ਫਤਿਹ ਨੇ ਸੁਰਮੁਖ ਦੀ ਮਦਦ ਕਰਨ ਲਈ ਇੱਕ ਰਚਨਾਤਮਕ ਯੋਜਨਾ ਤਿਆਰ ਕੀਤੀ। ਫਤਿਹ ਨੇ ਕੁਝ ਸਾਥੀਆਂ ਨਾਲ ਰਲ ਕੇ ਪੈਸੇ ਇਕੱਠੇ ਕਰਨ ਲਈ ਇੱਕ ਫੰਡ ਰੇਜ਼ਿੰਗ ਸਮਾਗਮ ਕਰਾਉਣ ਦਾ ਫੈਸਲਾ ਕੀਤਾ। ਫਤਿਹ ਨੇ ਉਸ ਸਮਾਗਮ ਨੂੰ ਦਾ ਗ੍ਰੇਟ ਸਕੂਲ ਟੈਲੈਂਟ ਸ਼ੋਅ ਦਾ ਨਾਂ ਦਿੱਤਾ, ਜਿਸ ਵਿੱਚ ਸਕੂਲ ਦੇ ਸਾਰੇ ਵਿਦਿਆਰਥੀ ਆਪਣੀ ਵਿਲੱਖਣ ਪ੍ਰਤਿਭਾ ਦਾ ਪ੍ਰਦਰਸ਼ਨ ਕਰ ਸਕਦੇ ਸਨ, ਜਿਵੇਂ ਚਿੱਤਰਕਾਰੀ, ਸੋਹਣੀ ਲਿਖਾਈ, ਗਾਇਕੀ, ਜਾਦੂ, ਚੁਟਕਲੇ, ਕਹਾਣੀਆਂ ਤੇ ਹੋਰ ਬਹੁਤ ਕੁਝ। ਫਤਿਹ ਨੇ ਸਮਾਗਮ ਨੂੰ ਸਫਲ ਬਣਾਉਣ ਲਈ ਅਣਥੱਕ ਮਿਹਨਤ ਕੀਤੀ। ਉਸਨੇ ਆਪਣੇ ਸਹਿਪਾਠੀਆਂ ਨਾਲ ਸੰਪਰਕ ਕੀਤਾ, ਉਹਨਾਂ ਨੂੰ ਭਾਗ ਲੈਣ ਤੇ ਆਪਣਾ ਵਧੀਆ ਪ੍ਰਦਰਸ਼ਨ ਕਰਨ ਲਈ ਉਤਸ਼ਾਹਿਤ ਕੀਤਾ। ਉਸਨੇ ਅਧਿਆਪਕਾਂ ਤੇ ਪ੍ਰਿੰਸੀਪਲ ਸਾਹਿਬ ਨੂੰ ਵੀ ਸਮਾਗਮ ਵਿੱਚ ਸਹਿਯੋਗ ਕਰਨ ਲਈ ਉਤਸ਼ਾਹਿਤ ਕੀਤਾ।
ਜਿਵੇਂ-ਜਿਵੇਂ ਟੈਲੈਂਟ ਸ਼ੋਅ ਬਾਰੇ ਗੱਲ ਫੈਲਦੀ ਗਈ, ਜੋਸ਼ ਵੱਧਦਾ ਗਿਆ ਤੇ ਵਿਦਿਆਰਥੀਆਂ ਨੇ ਆਪਣੇ ਹੁਨਰ ਦਾ ਪ੍ਰਦਰਸ਼ਨ ਕਰਨ ਲਈ ਉਤਸੁਕਤਾ ਨਾਲ ਆਪਣੇ ਨਾਂ ਦਰਜ ਕਰਵਾਉਣੇ ਸ਼ੁਰੂ ਕਰ ਦਿੱਤੇ। ਟੈਲੈਂਟ ਸ਼ੋਅ ਵਾਲੇ ਦਿਨ ਸਕੂਲ ਦਾ ਆਡੀਟੋਰੀਅਮ ਵਿਦਿਆਰਥੀਆਂ, ਉਹਨਾਂ ਦੇ ਮਾਪਿਆਂ ਤੇ ਅਧਿਆਪਕਾਂ ਨਾਲ ਪੂਰੀ ਤਰ੍ਹਾਂ ਭਰਿਆ ਹੋਇਆ ਸੀ। ਵਿਦਿਆਰਥੀਆਂ ਨੇ ਇੱਕ ਤੋਂ ਇੱਕ ਹੁਨਰ ਦਾ ਪ੍ਰਦਰਸ਼ਨ ਕੀਤਾ ਤੇ ਆਨੰਦ ਦਾ ਮਾਹੌਲ ਬਣ ਗਿਆ। ਅਚਾਨਕ ਹੀ ਸਮਾਗਮ ਦੀ ਖਾਸ ਗੱਲ ਉਦੋਂ ਸਾਹਮਣੇ ਆਈ ਜਦੋਂ ਫਤਿਹ ਨੇ ਸਟੇਜ ਸੰਭਾਲ ਲਈ। ਉਸ ਨੇ ਸਮਾਗਮ ਦੇ ਪਿੱਛੇ ਦਾ ਕਾਰਨ ਤੇ ਲੋੜਵੰਦ ਦੋਸਤਾਂ ਦਾ ਸਮਰਥਨ ਕਰਨ ਦੀ ਮਹੱਤਤਾ ਬਾਰੇ ਦੱਸਿਆ। ਸਰੋਤੇ ਫਤਿਹ ਦੀ ਇਮਾਨਦਾਰੀ ਤੇ ਸੁਰਮੁਖ ਦੀ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਤੋਂ ਬਹੁਤ ਪ੍ਰਭਾਵਿਤ ਹੋਏ। ਵਿਦਿਆਰਥੀਆਂ, ਮਾਪਿਆਂ ਤੇ ਅਧਿਆਪਕਾਂ ਨੇ ਵੱਧ ਚੜ੍ਹ ਕੇ ਮਦਦ ਕੀਤੀ ਤੇ ਇਕੱਠੇ ਕੀਤੇ ਗਏ ਫੰਡ ਸੁਰਮੁਖ ਦੇ ਸਕੂਲ ਫੀਸ ਨੂੰ ਪੂਰਾ ਕਰਨ, ਉਸ ਦੇ ਪਰਿਵਾਰ ਨੂੰ ਕੁਝ ਰਾਹਤ ਦੇਣ ਲਈ ਦੇ ਦਿੱਤੇ। ਜਦੋਂ ਸਕੂਲ ਦਾ ਸਾਲਾਨਾ ਸਮਾਗਮ ਹੋਇਆ ਤਾਂ ਪ੍ਰਿੰਸੀਪਲ ਸਾਹਿਬ ਨੇ ਫਤਿਹ ਦੀ ਸਿਰਜਣਾਤਮਕ ਤੇ ਦਿਆਲਤਾ ਦੀ ਸ਼ਲਾਘਾ ਕੀਤੀ। ਉਹਨਾਂ ਨੇ ਲੋੜਵੰਦ ਦੋਸਤ ਦੀ ਮਦਦ ਕਰਨ ਕਰਕੇ ਨੇਕ ਕੰਮ ਕਰਨ ਲਈ ਫਤਿਹ ਨੂੰ ਪ੍ਰਸ਼ੰਸਾ ਪੱਤਰ ਵੀ ਦਿੱਤਾ। ਪੂਰੇ ਸਕੂਲ ਨੇ ਫਤਿਹ ਦੇ ਯਤਨਾਂ ਦੀ ਸ਼ਲਾਘਾ ਕੀਤੀ। ਸੁਰਮੁਖ ਨੇ ਵੀ ਫਤਿਹ ਦੀ ਇਸ ਭਾਵਨਾ ਨੂੰ ਸਲਾਮ ਕਰਦਿਆਂ ਉਸ ਦਾ ਇੱਕ ਵਾਰ ਨਹੀਂ, ਵਾਰ-ਵਾਰ ਧੰਨਵਾਦ ਕੀਤਾ। ਸੋ ਦੋਸਤੋ, ਸੱਚੀ ਦੋਸਤੀ, ਹਮਦਰਦੀ, ਪਿਆਰ ਤੇ ਸੇਵਾ ਦੀ ਭਾਵਨਾ ਕਿਸੇ ਦੀ ਵੀ ਜ਼ਿੰਦਗੀ ਵਿੱਚ ਇੱਕ ਵੱਡਾ ਫਰਕ ਲਿਆ ਸਕਦੀ ਆ। ਜਦੋਂ ਅਸੀਂ ਦੂਜਿਆਂ ਦੀ ਮਦਦ ਕਰਨ ਲਈ ਅੱਗੇ ਆਉਂਦੇ ਹਾਂ ਤਾਂ ਅਸੀਂ ਨਾ ਸਿਰਫ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਦੇ ਹਾਂ, ਸਗੋਂ ਦਿਆਲਤਾ ਤੇ ਉਦਾਰਤਾ ਲਈ ਕੰਮ ਕਰਨ ਲਈ ਉਤਸ਼ਾਹਿਤ ਕਰਦੇ ਹਾਂ। ਖੁਸ਼ੀਆਂ ਨਾਲ ਭਰਪੂਰ ਚੰਗਾ ਜੀਵਨ ਜਾਚ ਲਈ ਅਜਿਹੀਆਂ ਹੋਰ ਗਿਆਨਵਰਧਕ ਤੇ ਪ੍ਰੇਰਣਾਦਾਇਕ ਕਹਾਣੀਆਂ ਤੇ ਵਿਚਾਰਾਂ ਲਈ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰ ਲਓ ਤੇ ਹੋਰਾਂ ਨੂੰ ਵੀ ਨਾਲ ਜੁੜਨ ਲਈ ਉਤਸ਼ਾਹਿਤ ਕਰੋ ਜੀ।